ਤੁਸੀਂ ਦੇਖ ਰਹੇ ਹੋ Azz News ਚੌਵੀ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਮੰਡੀ ਲਾਧੂਕਾ ਦੇ ਅਧੀਨ ਆਉਂਦੇ ਪਿੰਡ ਤਰੋਬੜੀ ਵਿਖੇ ਬੀਤੇ ਦਿਨ ਸੋਮਵਾਰ ਨੂੰ ਦੋ ਧਿਰਾਂ ਦੇ ਵਿਚਕਾਰ ਹੋਇਆ ਲੜਾਈ ਝਗੜਾ। ਜਾਣਕਾਰੀ ਦਿੰਦਿਆਂ ਰਾਮ ਸਿੰਘ ਵਾਸੀ ਪਿੰਡ ਤਰੋਬੜੀ ਨੇ ਦੱਸਿਆ ਕਿ ਜਦ ਉਹ ਤੇ ਉਹਨਾਂ ਦਾ ਬੇਟਾ ਖੇਤਾਂ ਦੇ ਵਿੱਚ ਕੰਮ ਕਰਨ ਗਏ ਹੋਏ ਸਨ ਤਾਂ ਪਿੱਛੋਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਘਰ ਦੇ ਸਾਹਮਣੇ ਪਸ਼ੂਆਂ ਵਾਲੀ ਦੋ ਮਰਲਿਆਂ ਦੀ ਹਵੇਲੀ, ਜਿਸ ਨੂੰ ਪਿੰਡਾਂ ਦੇ ਵਿੱਚ ਖੱਡਿਆਂ ਵਾਲੀ ਜਗ੍ਹਾ ਕਹਿ ਦਿੱਤਾ ਜਾਂਦਾ ਹੈ, ਤਾਂ ਉਸ ਦੇ ਉੱਪਰ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦ ਉਹਨਾਂ ਦੀ ਪਤਨੀ ਹਰਬੰਸ ਕੌਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਵਿਅਕਤੀਆਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਜਿਹੜੀਆਂ ਉਹਨਾਂ ਨੂੰ ਵੀ ਕਾਫੀ ਸੱਟਾਂ ਲਗਾਈਆਂ ਗਈਆਂ ਹਨ, ਕੁੱਟਮਾਰ ਕੀਤੀ ਗਈ ਹੈ। ਇਸ ਮੌਕੇ ਉਹਨਾਂ ਦੀ ਪਤਨੀ ਅਤੇ ਦੋ ਉਹਨਾਂ ਦੀਆਂ ਬੇਟੀਆਂ ਘਰ ਦੇ ਵਿੱਚ ਮੌਜੂਦ ਸੀ। ਤਾਂ ਮੌਕੇ ਦੀ ਜਿਹੜੀ ਲੜਾਈ ਝਗੜੇ ਦੀ ਵੀਡੀਓ ਹੈ, ਉਹ ਵੀ ਜਿਹੜੀ ਸਾਹਮਣੇ ਆ ਰਹੀ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਦੇ ਵਿੱਚ ਹਰਬੰਸ ਕੌਰ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਜਦ ਦੂਜੇ ਪਾਸੇ ਤਫਤੀਸ਼ੀ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਪੂਰੇ ਮਾਮਲੇ ਦੀ ਜਿਹੜੀ ਕਾਰਵਾਈ ਹੈ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਬਣਦੀ ਜਿਹੜੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਆ ਵੇਖੋ ਵੇਖੋ, ਉਹ ਵੇਖੋ, ਮੇਰੀ ਮੰਮੀ ਦੇ ਸਾਰੇ ਨਾਲ ਲੜ- ਲੜੀ ਜਾਂਦੇ ਨੇ, ਸਾਡੇ ਨਾਲ ਸਾਰਾ ਕੁਝ ਕਰੀ ਜਾਂਦੇ ਨੇ। ਹੋ ਮੰਮੀ, ਆ ਵੇਖੋ।
ਪਹਿਲਾਂ ਤਾਂ ਆਪਣਾ ਨਾਮ ਦੱਸੋ, ਕਿਹੜੇ ਪਿੰਡ ਦੇ ਵਾਸੀ ਹੋ,
ਹਰਬੰਸ ਕੌਰ, ਤਰੋਬੜੀ।
ਕੀ ਪੂਰਾ ਮਾਮਲਾ ਕੀ ਹੈ? ਤੁਸੀਂ ਹਸਪਤਾਲ ਦਾਖਲ ਹੋਏ ਹੋ, ਲੜਾਈ ਦਾ ਪੂਰਾ ਮਸਲਾ ਕੀ ਸੀਗਾ?
ਜੀ ਮਸਲਾ ਇਹ ਸੀ ਕਿ ਸਾਡੀ ਜਗ੍ਹਾ ਸੀ ਬਹੁਤ ਪੁਰਾਣੀ ਬਜ਼ੁਰਗਾਂ ਕੋਲ, ਬੜੇ ਪੁਰਾਣੇ ਬਜ਼ੁਰਗ ਸੀ। ਜਦੋਂ ਪਾਕਿਸਤਾਨ ਦੀ ਹਿੰਦੁਸਤਾਨ ਦੀ ਵੰਡ ਹੋਈ ਸੀ, ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਉਹ ਥਾਂ ਲੈ ਲਈ ਸੀ। ਉਸ ਤੋਂ ਬਾਅਦ ਮੇਰੇ ਵਿਆਹ ਨੂੰ ਵੀ ਬਾਈ ਤੇਈ ਸਾਲ ਹੋ ਗਏ। ਉਸ ਤੋਂ ਬਾਅਦ ਸਾਡੇ ਕੋਲ ਸੀ ਉਹ ਕਬਜ਼ਾ, ਜਿੱਥੇ ਉਹ ਥਾਂ 'ਤੇ ਸਾਡੇ ਮੱਝਾਂ ਬੱਝਦੀਆਂ ਸੀ, ਬਹੁਤ ਜ਼ਿਆਦਾ ਸਮਾਨ ਪਿਆ ਸੀ, ਮੱਝਾਂ ਦਾ ਬਰਾਂਡਾ ਸੀ, ਫਲੈਸ਼ ਬਾਥਰੂਮ ਸੀ ਜੀ। ਉੱਥੇ ਆ ਕੇ ਉਹਨਾਂ ਨੇ ਘਰੇ ਆ ਕੇ ਗੁੰਡੇ ਬੁਲਾਏ ਜੀ, ਸਾਨੂੰ ਬਹੁਤ ਮਾਰਿਆ। ਪਰਮਜੀਤ ਨੇ ਮੈਨੂੰ।
ਕਿੰਨੇ ਲੋਕ ਸੀਗੇ ਲੜਾਈ ਕਰਨ ਵਾਲੇ?
ਪੰਦਰਾਂ ਵੀਹ ਪੱਚੀ ਜਣੇ ਗਏ ਸੀ।
ਉਹ ਵੀ ਤੁਹਾਡੇ ਪਿੰਡ ਦੇ ਹੀ ਨੇ?
ਹਾਂ, ਉਹ ਵੀ ਸਾਡੇ ਪਿੰਡ ਦੇ ਸੀ, ਕੋਈ ਬਾਹਰ ਦੇ ਗੁੰਡੇ ਸੀ।
ਫਿਰ ਤੁਸੀਂ ਕੌਣ ਕੌਣ ਸੀਗੇ ਪਰਿਵਾਰ ਦੇ ਵਿੱਚ ਉਸ ਵੇਲੇ?
ਜੀ ਅਸੀਂ ਦੋ ਮੇਰੇ ਕੁੜੀਆਂ ਅਤੇ ਇੱਕ ਮੈਂ ਸੀ।
ਤੁਹਾਡੇ ਸੱਟਾਂ ਲੱਗੀਆਂ ਨੇ?
ਜੀ ਸਾਡੇ ਸੱਟਾਂ ਲੱਗੀਆਂ ਨੇ।
ਕਿਹੜੇ ਉਹਨਾਂ ਕੋਲੇ ਹਥਿਆਰ ਕੀ ਸੀ ਜਿਹੜੇ ਲੜਾਈ ਕਰਨ ਆਏ ਸੀ?
ਉਹਨਾਂ ਕੋਲ ਕਾਪੇ ਅਤੇ ਰਾੜਾਂ ਸੀ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਸਾਡੇ ਹੱਥ 'ਤੇ ਦੋ ਉਂਗਲਾਂ ਉਹਨਾਂ ਨੇ ਕੱਟ ਦਿੱਤੀਆਂ ਸੀ। ਟਰੈਕਟਰ ਚੜ੍ਹਾਈ ਫਿਰੇ ਸਾਡੇ 'ਤੇ, ਸਾਰਾ ਸਮਾਨ ਦੀ ਤੋੜ ਭੰਨ ਕਰ ਦਿੱਤੀ।
ਪੁਲਿਸ ਨੂੰ ਇਸ ਮਾਮਲੇ ਦੀ ਇਤਲਾਹ ਦੇ ਦਿੱਤੀ ਸੀ?
ਜੀ ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ ਤੋਂ?
ਜੀ ਮੰਗ ਕਰਨੇ ਆ, ਸਾਨੂੰ ਇਨਸਾਫ ਚਾਹੀਦਾ ਜੀ, ਜੀ ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ?
ਤਰੋਬੜੀ ਤੋਂ ਆ, ਰਾਮ ਸਿੰਘ ਨਾਮ ਮੇਰਾ।
ਲੜਾਈ ਦਾ ਪੂਰਾ ਮਸਲਾ ਕੀ ਆ?
ਮਸਲਾ ਇਹ ਸੀ ਕਿ ਅਸੀਂ ਸਾਡੇ ਕੋਲ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਸੀ ਤੇ ਸਾਡੇ ਬਜ਼ੁਰਗ ਹੋਰੀ ਉੱਥੇ ਥਾਂ ਸੀ, ਮਤਲਬ ਕਿ ਖੱਡਾ ਤੇ ਮਤਲਬ ਆਲੀ ਹੌਲੀ ਛੱਡਦੇ ਸੀ, ਤੇ ਉਹ ਤੋਂ ਬਾਅਦ ਮਤਲਬ ਕਿ ਕਿ ਉਹਨਾਂ ਦੇ ਵਡੇਰਿਆਂ ਕੋਲੋਂ ਸਾਡੇ ਬਾਪੂ ਦਾ ਸਟਾਮ ਕਰਵਾ ਲਿਆ, ਖਰੀਦ ਲਿਆ।
ਵੇ ਖਰੀਦ ਲਿਆ।
ਮਤਲਬ ਉਹ ਹਿਸਾਬ ਰੇਟ ਰੂਟ ਦਾ ਪਤਾ ਨਹੀਂ ਹੁੰਦਾ ਸੀ ਨਾਲ ਤੋਂ ਉਹਨਾਂ ਉਵੇਂ ਲਿਖਾ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਹੁਣ ਦੋ ਹਜ਼ਾਰ ਚੌਵੀ ਵਿੱਚ ਕਿ ਸਾਡੇ ਨਾਲ ਖੱਡਾ ਬੋਲਦਾ ਹੈ। ਉਹ ਬੰਦੇ ਆ ਕੇ ਤੇ ਉੱਥੋਂ ਤੇ ਹੋਰ ਸਾਡੇ ਪਿੰਡ ਦੇ ਮੁੰਡੇ ਹੋ ਕੇ ਬੰਦੇ ਬੁਲਾ ਕੇ ਉਹਨਾਂ ਗੁੰਡੇ ਤੇ ਸਾਨੂੰ ਉਹਨਾਂ ਕੁੱਟਮਾਰ ਕੀਤੀ ਘਰੇ ਆ ਕੇ।
ਉਹ ਦੂਸਰੀ ਧਿਰ ਵਾਲੇ ਬੰਦੇ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਹੈਗਾ ਸੀ ਆਪਣੇ ਇੱਕ ਤਾਂ ਪਰਮਜੀਤ ਸਿੰਘ ਜੀ, ਸਨ ਅਮੀਰ ਸਿੰਘ ਤੇ ਮਿੰਦਰ ਸਿੰਘ ਪੁੱਤਰ ਅਮੀਰ ਸਿੰਘ ਤੇ ਲਵਪ੍ਰੀਤ।
ਪਰਮਜੀਤ ਮਹਿੰਦਰ ਸਿੰਘ, ਲਵਪ੍ਰੀਤ।
ਤਰੋਬੜੀ ਦੇ ਰਹਿਣ ਵਾਲੇ ਨੇ।
ਹਾਂਜੀ, ਤਰੋਬੜੀ ਦੇ ਰਹਿਣ ਵਾਲੇ ਆ।
ਹਾਂਜੀ, ਤਰੋਬੜੀ ਦੇ ਰਹਿਣ। ਗੁਰਦੀਪ ਸਿੰਘ ਇੱਕ ਫੌਜੀ ਸਾਹਿਬ ਹੈਗਾ, ਉਹਨਾਂ ਘਰ ਗੁੰਡੇ ਪਾਈ ਰੱਖੇ ਉਹਨਾਂ।
ਮੰਗਲ
ਤੇ ਕੱਲ ਕੀ ਪੂਰਾ ਮਸਲਾ ਆਇਆ ਸੀ? ਲੜਾਈ ਕਿੰਨੇ ਕੁ ਵਜੇ ਹੋਈ ਸੀ?
ਸ਼ਾਮ ਨੂੰ ਪੰਜ ਵਜੇ ਹੋਈ ਸੀ, ਅਸੀਂ ਤਾਂ ਖੇਤ ਵਿੱਚ ਚਲੇ ਗਏ ਸੀ ਤੇ ਮਗਰ ਪਤਾ ਲੱਗਾ ਇਹਨਾਂ ਨੂੰ ਵੀ ਘਰੇ ਬੰਦੇ ਆਏ ਨਹੀਂ ਤੇ ਬਸ ਆ ਕੇ ਤੇ ਮਗਰੋਂ ਪੈ ਗਏ।
ਕਿੰਨੇ ਲੋਕ ਸੀ ਲੜਾਈ ਕਰਨ ਵਾਲੇ?
ਵੀਹ ਪੱਚੀ ਜਣੇ ਹੈਗੇ ਸੀ ਜੀ।
ਕੋਈ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ?
ਹਥਿਆਰ ਵੀ ਸੀ, ਕਾਪੇ ਵੀ ਸੀ, ਕਿਰਪਾਨ ਉਹ ਘਰਦਿਆਂ ਨੂੰ ਮਾਰ ਕੇ ਉਂਗਲਾਂ ਤੇ।
ਕਿ
ਟਰੈਕਟਰ ਵੀ ਚੜਾ ਦਿੱਤਾ
ਟਰੈਕਟਰ ਵੀ ਚੜਾਇਆ ਵਿੱਚ ਮਾਰੇ।
ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਲੜਾਈ ਦੇ ਵਿੱਚ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਹਰਬੰਸ ਕੌਰ ਜੀ।
ਕਿ ਸ- ਸੱਟ ਕਿੱਥੇ ਕਿੱਥੇ ਲੱਗੀ ਹੈ?
ਉਂਗਲਾਂ ਤੇ ਵੀ, ਉਂਗਲਾਂ ਤੇ ਕਿਰਪਾਨ ਮਾਰੀ ਨੇ ਕਾਪਾ ਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇਸ ਮਸਲੇ ਤੇ ਕੋਈ ਅ, ਪੁਲਿਸ ਨੂੰ ਵੈਰੀਫਿਕੇਸ਼ਨ ਕਰਾਤੀ ਸੀ?
ਹਾਂਜੀ, ਕਰਾਈਏ ਜੀ।
ਕਿਸ ਚੀਜ਼ ਨਾਲ ਉਹਨਾਂ ਨੇ ਵਾਰ ਜਿਹੜਾ ਤੁਹਾਡੇ ਪਰਿਵਾਰ ਤੇ ਕੀਤਾ ਹੈ?
ਕਾਪੇ ਨਾਲ ਕੀਤਾ ਜੀ ਉਹਨਾਂ।
ਵੱਟੇ ਵੀ ਮਾਰੇ ਆ।
ਪੱਟੇ ਮਾਰੇ, ਕੁੜੀਆਂ ਵੀ ਸਾਡੇ ਘਰੇ ਸੀ ਇਹ ਵੀ।
ਸਾਡੇ ਮਗਰ ਬਾਲੇ ਲੈ ਕੇ ਲੱਗੇ।
ਕਿੰਨੇ ਪਰਿਵਾਰ ਦੇ ਜੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਸੱਟਾਂ ਫੱਟਾਂ ਮਾਰੀਆਂ?
ਤਿੰਨ ਜਣਿਆਂ ਜੀ।
ਕੀ ਨਾਮ ਹੈ ਤੇ ਅ, ਕਿਹੜੇ ਥਾਣੇ ਤੋਂ?
ਤਿੰਨ ਜਣੇ ਸੀ।
ਏਐਸਆਈ ਕੇਵਲ ਕ੍ਰਿਸ਼ਨ, ਚੌਂਕੀ ਇੰਚਾਰਜ ਲਾਧੂਕਾ।
ਸਰ, ਇੱਕ ਤਰੋਬੜੀ ਪਿੰਡ ਦਾ ਕੋਈ ਲੜਾਈ ਝਗੜੇ ਦਾ ਮਸਲਾ, ਅ, ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ?
ਮੈਂ ਕੱਲ੍ਹ ਹਾਈ ਕੋਰਟ ਚੰਡੀਗੜ੍ਹ ਅ, ਗਿਆ ਸੀ ਖਾਸ ਰਿਟ ਦੇ ਸੰਬੰਧ 'ਚ, ਤੇ ਮੈਨੂੰ ਸ਼ਾਮ ਨੂੰ ਏਐਸਆਈ ਤਿਲਕ ਰਾਜ ਦਾ ਫੋਨ ਆਇਆ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਹੈ, ਤੇ ਉਹ ਕੰਪਲੇਂਟ ਦੇ ਸੰਬੰਧ ਵਿੱਚ ਪ੍ਰੋਬੜੀ ਗਿਆ ਸੀ, ਤੇ ਉਹਨਾਂ ਨੂੰ ਮੈਂ ਇਹ ਕਿਹਾ ਸੀ ਵੀ ਜੋ ਕੁਛ ਇੱਥੇ ਹੋਇਆ ਉਹਦੀ ਫੋਟੋ ਖਿੱਚ ਲਓ। ਤੇ ਕਹਿੰਦੇ ਲੇਡੀ ਮੇਰੇ ਨਾਲ ਕੋਲ ਹੀ ਖੜੀ ਹੈ। ਉਸ ਟਾਈਮ ਤੋਂ ਲੇਡੀ ਉਹਨਾਂ ਦੇ ਕੋਲ ਹੀ ਖੜੀ ਸੀ, ਕੋਈ ਮੈਨੂੰ ਦੱਸਦਾ ਵੀ ਕੋਈ ਸੱਟ ਨਹੀਂ ਹੈ, ਤੇ ਫਿਰ ਵੀ ਉਹ ਦਾਖਲ ਹੋ ਗਏ ਹਸਪਤਾਲ ਜਾ ਕੇ, ਤੇ ਐਮਐਲਆਰ ਆ ਗਈ ਹੈ, ਤੇ ਅਸੀਂ ਤਿਲਕ ਰਾਜ ਨੂੰ ਕਹਿ ਵੀ ਉਹਦਾ ਬਿਆਨ ਲਿਖੋ, ਜੇ ਸੂਰਤ ਹੋ ਗਈ ਵੈਸੀ ਕਾਰਵਾਈ ਕੀਤੀ ਜਾਏਗੀ।
ਸਰ ਸਰ, ਲੜਾਈ ਝਗੜੇ ਦਾ ਪੂਰਾ ਅ, ਮਸਲਾ ਕੀ ਸੀਗਾ?
ਪੂਰਾ ਮਸਲਾ ਤੇ ਏਸੀ ਤਿਲਕ ਰਾਜ ਮੌਕੇ ਤੇ ਗਿਆ ਸੀ, ਉਹਨਾਂ ਨੇ ਉਹ ਆ ਉਹਨਾਂ ਨੂੰ ਪਤਾ ਜਿਹੜਾ ਮੌਕੇ ਤੇ ਗਏ ਸੀ।
ਅੱਗੇ ਕਿਹੋ ਜਿਹੀ ਕਾਰਵਾਈ ਕ- ਅ, ਕਰੋਗੇ ਤੁਸੀਂ?
ਅੱਗੇ ਇਹਨਾਂ ਦਾ ਪਹਿਲਾਂ ਤਾਂ ਆਪਸ ਵਿੱਚ ਇਹਨਾਂ ਦਾ ਕੋਈ ਨਿਸ਼ਾਨਦੇਹੀ ਕਰਾਈ ਸੀ, ਨੰਦਾਈ ਨਿਸ਼ਾਨਦੇਹੀ ਕਰਾ ਕੇ ਤੇ ਉਹਨਾਂ ਨੇ ਅਹ, ਲਾਏ ਸੀ ਆਪਣੇ ਪਿੱਲਰ। ਇਹਨਾਂ ਨੇ ਰਾਜਕੁਮਾਰ ਵਰਗਾ ਪਿੱਲਰ ਪੱਟਤੇ, ਤੇ ਜਿਹੜੇ ਮੌਕੇ ਤੇ ਜਾ ਕੇ ਦੋਨਾਂ ਤਰ੍ਹਾਂ ਨੂੰ ਹਦਾਇਤ ਕੀਤੀ ਸੀ ਵੀ ਲੜਨਾ ਨਹੀਂ, ਵੀ ਤੁਸੀਂ ਮੈਨੂੰ ਆਪੋ ਆਪਣੇ ਕਾਗਜ਼ ਵਿਖਾਓ। ਤੇ ਇਹ ਚੌ- ਚੌਂਕੀ ਆਏ ਸੀ, ਕਹਿੰਦੇ ਅਸੀਂ ਕਾਗਜ਼ ਲੈ ਕੇ ਆਵਾਂਗੇ, ਪਰ ਮੇਰੇ ਕੋਲ ਕਾਗਜ਼ ਲੈ ਕੇ ਨਹੀਂ ਆਏ।
ਓਕੇ ਸਰ, ਅੱਗੇ ਸਰ ਕਿਹੋ ਜੀ ਕਾਰਵਾਈ ਕਰੋਗੇ ਐਮਐਲਆਰ ਦੇ ਆਧਾਰ ਤੇ?
ਐਮਐਲਆਰ ਵੀ ਅਸੀਂ ਤਿਲਕ ਰਾਜ ਨੂੰ ਕਹਿਤਾ ਬਿਆਨ ਲਿਖੋ, ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕੀਤੀ ਜਾਊਗੀ।